ਇਹ ਮਾਸਟਰ ਨਹੀਂ ਆਏ ਆ ਜੀ ਸਵੇਰੇ ਸਕੂਲੇ 8:30 ਵਜੇ। ਇਹਨਾਂ ਨੇ ਘਰ ਫੋਨ ਕੀਤਾ ਵੀ ਆਹ ਘਟਨਾ ਜਿਹੜੀ ਹੋ ਗਈ ਹੈ, ਤੇ ਅਸੀਂ ਆਣ ਕੇ ਹੋਰ ਵੀ ਪਿੰਡ ਦੇ ਮੋਹਤਬਰ ਸੱਜਣ ਜਿਹੜੇ ਨਾਲ ਆਏ ਆ ਤੇ ਆਣ ਕੇ ਆਪਾਂ ਵੇਖਿਆ ਕਿ ਇੱਥੋਂ ਕਾਫੀ ਸਮਾਨ ਜਿਹੜਾ ਉਹ ਚੋਰੀ ਹੋਇਆ ਹੈਗਾ। ਮਾੜੀ ਗੱਲ ਹੈ ਜੀ, ਮਤਲਬ ਸਰਕਾਰੀ ਮੰਦਿਰ ਆ ਜੀ ਇੱਕ ਹਿਸਾਬ ਨਾਲ ਇਹ ਸਕੂਲ, ਤੇ ਜਿਹੜਾ ਕਲੀਨਿਕ ਉਹ ਵੀ ਮੰਦਿਰ ਹੀ ਆ ਜਿੱਥੋਂ ਆਪਾਂ ਠੀਕ ਹੋ ਕੇ ਜਾਂਦੇ ਆ। ਜੇ ਇਹੋ ਜਿਹੇ ਸਥਾਨਾਂ ਦੇ ਉੱਤੇ ਇਦਾਂ ਦੇ ਮਤਲਬ ਘਟਨਾ ਹੋਣਗੀਆਂ ਤੇ ਬਹੁਤ ਮਾੜੀ ਗੱਲ ਹੈ।
ਪੁਲਿਸ ਨੂੰ ਇਹਦੇ ਬਾਰੇ ਕੋਈ ਸੂਚਿਤ ਕੀਤਾ ਗਿਆ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਜੀ। ਪੁਲਿਸ ਵੀ ਮੌਕੇ ਤੇ ਪਹੁੰਚੀ, ਉਹਨਾਂ ਆਣ ਕੇ ਵੇਖੀ ਆ ਜੀ ਸਾਰੀ ਘਟਨਾ।
ਪ੍ਰਾਇਮਰੀ ਸਕੂਲ ਡੇਅਰੀਵਾਲ ਕਿਰਨ ਦੇ ਕੈਂਪਸ ਵਿੱਚ ਦੋ ਬਿਲਡਿੰਗਾਂ ਨੇ। ਇਹਦੇ ਕੈਂਪਸ ਵਿੱਚ ਮੁਹੱਲਾ ਕਲੀਨਿਕ ਤੇ ਸਕੂਲ ਆ। ਜਦੋਂ ਮੈਂ ਸਕੂਲ ਦੇ ਤਾਲੇ ਪਏ ਉਹ ਟੁੱਟੇ ਹੋਏ ਵੇਖੇ, ਜਿੱਥੇ DVR, ਦੋ ਕੰਪਿਊਟਰ ਤੇ LED, ਦੋ ਸਿਲੰਡਰ ਗਾਇਬ ਸਨ। ਜਦ ਮੋਹਤਬਰ ਬੰਦੇ ਆਏ ਤੇ ਅਸੀਂ ਜਾ ਕੇ ਮੁਹੱਲਾ ਕਲੀਨਿਕ ਵੱਲ ਗਏ, ਡਾਕਟਰ ਸਾਹਿਬ ਵੀ ਆ ਚੁੱਕੇ ਸਨ ਤੇ ਉੱਧਰ ਵੇਖਿਆ ਤੇ ਉੱਥੇ ਵੀ ਬੈਟਰੀ ਵਗੈਰਾ ਗਾਇਬ ਸਨ। ਬਾਕੀ ਡਾਕਟਰ ਸਾਹਿਬ ਨੂੰ ਪੁੱਛ ਲਓ।
ਆਮ ਆਦਮੀ ਕਲੀਨਿਕ ਡੇਅਰੀਵਾਲ ਕਿਰਨ ਤੇ ਅਸੀਂ ਆ ਕੇ ਅੰਦਰ ਦੇਖਿਆ ਕਿ ਬਾਹਰਲਾ ਜਿਹੜਾ ਮੇਨ ਤਾਲਾ ਸੀ ਉਹ ਵੀ ਟੁੱਟਾ ਹੋਇਆ ਸੀ। ਅੰਦਰ ਜਾ ਕੇ ਫਿਰ ਸਾਰਾ ਦੇਖਿਆ ਵਗੈਰਾ ਤੇ ਇਨਵਰਟਰ ਤੇ ਦੋ ਬੈਟਰੀ ਗਾਇਬ ਸੀ। ਫਿਰ ਏਸੀ ਵਗੈਰਾ ਬਾਕੀ ਸਭ ਚੈੱਕ ਕੀਤਾ, ਉਹ ਤੇ ਠੀਕ ਸੀ, ਲੇਕਿਨ ਫਾਰਮਾਸਿਸਟ ਦੇ ਰੂਮ 'ਚ ਇੱਕ ਪੱਖਾ ਸੀ, ਉਹ ਵੀ ਲਾਹ ਕੇ ਲੈ ਗਏ। ਹਜੇ ਤੱਕ ਤੇ ਦੋ ਬੈਟਰੀ ਤੇ ਇੱਕ ਇਨਵਰਟਰ ਤੇ ਇੱਕ ਸੀਲਿੰਗ ਫੈਨ ਵਗੈਰਾ।
ਹੋਰ ਕੋਈ ਕੋਈ ਨੁਕਸਾਨ ਕੋਈ?
ਹੋਰ ਕੋਈ ਦਵਾਈਆਂ ਕੋਈ ਜਾਂ?
ਨਹੀਂ, ਦਵਾਈਆਂ, ਸਰਿੰਜਾਂ, ਉਹ ਬਾਕੀ ਆਪਾਂ ਸਾਰਾ ਚੈੱਕ ਕੀਤਾ, ਉਹ ਸਾਰਾ ਵਗੈਰਾ ਠੀਕ ਸੀ, ਉਹ ਸਹੀ ਸੀ।